ਪਠਾਨਕੋਟ ਵਿਖੇ ਸੈਲੀ ਰੋਡ ਤੇ ਮੋਤੀ ਮਹਿਲ ਦੇ ਬਿਲਕੁਲ ਸਾਹਮਣੇ ਗਲੀਆਂ ਦੀ ਹਾਲਤ ਜਿਹੜੀ ਹੈ ਬਹੁਤ ਹੀ ਜ਼ਿਆਦਾ ਖਸਤਾ ਹੋ ਚੁੱਕੀ ਹੈ। ਦੱਸ ਦਈਏ, ਇਸ ਮੌਕੇ ਤੇ ਦੁਕਾਨਦਾਰਾਂ ਦੇ ਵੱਲੋਂ ਜਿਹੜੀ ਹੈ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਹੈ, ਨਗਰ ਨਿਗਮ ਦੇ ਅੱਗੇ ਜਿਹੜੀ ਹੈ ਬੇਨਤੀ ਕੀਤੀ ਗਈ ਹੈ ਕਿ ਇਹਨਾਂ ਗਲੀਆਂ ਦੀ ਜਿਹੜੀ ਹੈ ਨੁਹਾਰ ਬਦਲੀ ਜਾਵੇ। ਤੇ ਉਹਨਾਂ ਨੇ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਗਰਮੀਆਂ ਆ ਰਹੀਆਂ ਨੇ ਤਾਂ ਇੱਥੇ ਬਿਮਾਰੀਆਂ ਫੈਲਣ ਦਾ ਖਤਰਾ ਜਿਹੜਾ ਹੈ ਉਹ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਚੇਅਰਮੈਨ ਵਿਭੂਤੀ ਸ਼ਰਮਾ ਨੂੰ ਵੀ ਦੁਕਾਨਦਾਰਾਂ ਦੇ ਵੱਲੋਂ ਜਿਹੜੀ ਹੈ ਬੇਨਤੀ ਕੀਤੀ ਗਈ ਕਿ ਇਸ ਦੇ ਉੱਤੇ ਧਿਆਨ ਦਿੱਤਾ ਜਾਵੇ ਤੇ ਇਸ ਦੇ ਉੱਤੇ ਧਿਆਨ ਦੇਣ ਦੇ ਨਾਲ ਨਾਲ ਇਹਨਾਂ ਗਲੀਆਂ ਦੀ ਸਫਾਈ ਕੀਤੀ ਜਾਵੇ। ਇਸ ਮੌਕੇ ਤੇ ਦੁਕਾਨਦਾਰਾਂ ਦੇ ਨਾਲ ਖਾਸ ਗੱਲਬਾਤ ਵੀ ਕੀਤੀ ਗਈ ਹੈ, ਜਿਨ੍ਹਾਂ ਵੱਲੋਂ ਇਹ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਕਿੰਨਾ ਜ਼ਿਆਦਾ ਮਾੜਾ ਹਾਲ ਜਿਹੜਾ ਹੈ ਉਹ ਗਲੀ ਦਾ ਬਣਿਆ ਹੋਇਆ ਹੈ। ਰੋਡ ਦੇ ਵਿੱਚ ਜਿਹੜਾ ਹੈ ਗੰਦਾ ਪਾਣੀ ਖੜਿਆ ਹੋਇਆ ਹੈ, ਜਿੱਥੇ ਮੱਖੀ ਮੱਛਰ ਜਿਹੜੇ ਨੇ ਉਹ ਲਗਾਤਾਰ ਵੱਧਦੇ ਹੋਏ ਨਜ਼ਰ ਆ ਰਹੇ ਨੇ। ਤੇ ਦੁਕਾਨਦਾਰਾਂ ਨੇ ਸ਼ੰਕਾ ਜਤਾਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਬਿਮਾਰੀਆਂ ਦਾ ਜਿਹੜਾ ਹੈ ਕਾਰਨ ਬਣ ਸਕਦਾ ਹੈ, ਜਿਸ ਨੂੰ ਪਹਿਲਾਂ ਪਹਿਲਾਂ ਹੀ ਜਿਹੜਾ ਹੈ ਰੋਕ ਦਿੱਤਾ ਜਾਵੇ।
ਅਸੀਂ ਅੱਜ ਸੈਲੀ ਰੋਡ ਤੇ ਮੋਤੀ ਮਹਿਲ ਦੇ ਲਾਗੇ ਸਾਡੀ ਦੁਕਾਨ ਹੈ ਇੱਥੇ। ਇੱਥੇ ਆਪਾਂ ਕਾਫੀ ਦੇਰ ਤੋਂ ਬੜੀ ਮੁਸ਼ਕਿਲ 'ਚ ਨਿਕਲ ਰਹੇ ਹਾਂ। ਇੱਥੇ ਦੇਖਿਆ ਜਾਏ, ਤੁਸੀਂ ਦੇਖ ਰਹੇ ਹੋ ਸਾਰੇ ਇੱਥੇ ਕਿ ਜੋ ਹਾਲਾਤ ਹੈਗੇ ਰੋਡ ਦੇ ਉੱਪਰ, ਬੜਾ ਕਿੱਚੜ, ਗੋਬਰ ਦਾ ਬੜਾ ਜ਼ਿਆਦਾ ਗੰਦ ਇਸ ਰੋਡ ਤੇ ਆ ਰਿਹਾ ਹੈ, ਜਿਹਦੇ ਕਰਕੇ ਬਹੁਤ ਜ਼ਿਆਦਾ ਸਮੈਲ ਸਾਡੇ ਰੋਡ ਤੇ, ਤੇ ਖੜੇ ਹੋਣਾ ਵੀ ਬੜਾ ਮੁਸ਼ਕਿਲ ਹੋ ਗਿਆ। ਔਰ ਪਿਛਲੇ ਆਪਾਂ ਕਿੰਨੇ ਮਹੀਨਿਆਂ ਤੋਂ ਕੰਟੀਨਿਊ ਕਾਰਪੋਰੇਸ਼ਨ ਦੇ ਵਿੱਚ ਜਾ ਕੇ ਅਪੀਲ, ਉਹਨਾਂ ਨੂੰ ਲੈਟਰ ਤੇ ਵੀ ਦਿੱਤਾ ਹੈਗਾ, ਉਹਨਾਂ ਨੂੰ ਆਪਾਂ ਬੜੀ ਵਾਰੀ ਰਿਕੁਐਸਟ ਕਰ ਲਈ ਹੈ ਕਿ ਪਲੀਜ਼ ਇਹਦਾ ਸਮਾਧਾਨ ਕੀਤਾ ਜਾਏ, ਤਾਂ ਕਿ ਇਹ ਜਿਹੜਾ ਆਉਣ ਵਾਲੀ ਬਿਮਾਰੀਆਂ ਦਾ ਘਰ, ਗਰਮੀਆਂ ਆ ਰਹੀਆਂ, ਬਾਰਿਸ਼ਾਂ ਦਾ ਮੌਸਮ ਆ ਰਿਹਾ ਹੈ, ਤੇ ਮੱਖੀ ਮੱਛਰ ਬਹੁਤ ਜ਼ਿਆਦਾ ਹੋ ਜਾਏਗਾ, ਉਹਦੇ ਨਾਲ ਬਿਮਾਰੀਆਂ ਵੀ ਵੱਧ ਜਾਣਗੀਆਂ। ਤੇ ਸਾਡੀ ਬੜੀ ਰਿਕੁਐਸਟ ਹੈ ਕਾਰਪੋਰੇਸ਼ਨ ਅੱਗੇ ਕਿ ਪਲੀਜ਼ ਇਹਨੂੰ, ਇਹ ਟਰਸਟ ਅੱਗੇ, ਇਹ ਏਰੀਆ ਸ਼ਾਇਦ ਟਰਸਟ ਦਾ ਵੀ ਪੈਂਦਾ ਹੈ। ਤੇ ਇਹ ਦੇਖੋ ਸਰ, ਹਾਲਾਤ ਬਹੁਤ ਖਰਾਬ ਹੈਗੇ ਆ। ਤੇ ਸਾਡੀ ਰਿਕੁਐਸਟ ਹੈ, ਟਰਸਟ ਦੀ ਵੈਸੇ ਰੋਡ ਪੈਂਦੀ ਹੈ, ਸਾਡੀ ਰਿਕੁਐਸਟ ਹੈ ਕਿ ਪਲੀਜ਼ ਇਹਨੂੰ ਜਲਦੀ ਸਮਾਧਾਨ ਕੀਤਾ ਜਾਏ। ਅਸੀਂ ਸਾਰੇ ਟੈਕਸ ਪੇ ਕਰਦੇ ਹਾਂ, ਸਭ ਕੁਝ ਕਰਦੇ ਹਾਂ ਟਾਈਮਲੀ, ਫਿਰ ਉਸ ਤੋਂ ਬਾਵਜੂਦ ਵੀ ਇਹ ਸਾਨੂੰ ਇਦਾਂ ਦੀ ਅਗਰ ਸਰਵਿਸ ਮਿਲ ਰਹੀ ਹੈ ਤੇ ਬਹੁਤ ਇੱਕ ਸ਼ਰਮਨਾਕ ਇਹ ਚੀਜ਼ ਗੱਲ ਹੈਗੀ ਹੈ। ਇਹਨੂੰ ਪਲੀਜ਼ ਸੌਰਟ ਆਊਟ ਕੀਤਾ ਜਾਏ। ਧੰਨਵਾਦ। ਸ਼ਿਕਾਇਤ ਆਪਾਂ ਕਾਰਪੋਰੇਸ਼ਨ ਦੇ ਵਿੱਚ ਇਹਦੀ ਸ਼ਿਕਾਇਤ ਕੀਤੀ ਹੈ, ਰਿਟਨ ਅਪੀਲ ਵੀ ਕੀਤੀ ਹੈ ਬਹੁਤ ਵਾਰ, ਲੇਕਿਨ ਉਹ ਆਏ ਵੀ ਹੈ ਅਫਸਰ, ਉਹ ਦੇਖ ਕੇ ਗਏ ਆ ਬੜੀ ਵਾਰੀ, ਲੇਕਿਨ ਹਾਲੇ ਤੱਕ ਸਮਾਧਾਨ ਕੋਈ ਨਹੀਂ ਹੋਇਆ। ਤੇ ਸਾਡੀ ਅਪੀਲ ਹੈ, ਰਿਕੁਐਸਟ ਹੈ, ਪਲੀਜ਼ ਇਹਨੂੰ ਜਲਦੀ ਤੋਂ ਜਲਦੀ ਸੌਰਟ ਆਊਟ ਕੀਤਾ ਜਾਏ।
मैं बर्जर मार्ट के आसपास जितनी भी लोकेशन है, उसके बारे में अपने चेयरमैन श्री विभूति शर्मा जी से अपील करना चाहता हूं कि वे कृपया इस तरफ ध्यान दें, क्योंकि सैली रोड पे जो नाला है वो लोगों ने बंद कर दिया है, जिसकी वजह से जो सारा ओवरफ्लो सीवरेज का वो है सड़क पे आ रहा है, जिससे इस मार्केट के लोगों का आना जाना बड़ा मुश्किल हो गया है। कृपया इसकी ओर शीघ्र ध्यान दें। मैं यही निवेदन करता हूं अपने चेयरमैन श्री विभूति शर्मा से कि वे कृपया जल्दी से जल्दी इस समस्या की ओर ध्यान दें और इसका समाधान करें। जय हिंद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।